ਕੋ ਲੋਕ, ਤੁਸੀਂ ਜੇ ਕੈਮਰੇ ਰਾਹੀਂ ਆਪਦੇ ਲੋਕਾਂ ਨੂੰ ਦਿਖਾਓ, ਤੁਹਾਨੂੰ ਪਤਾ ਚੱਲੂਗਾ ਕਿਸ ਬੇਸਬਰੀ ਨਾਲ ਤੇ ਕਿਸ ਆਸ ਨਾਲ ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਇਸ ਯਾਤਰਾ ਦੀ ਵੇਟ ਕਰ ਰਹੇ। ਅੱਜ ਪੰਜਾਬ ਦਾ ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ, ਠੱਗਿਆ ਤੇ ਲੁੱਟਿਆ ਮਹਿਸੂਸ ਕਰ ਰਿਹਾ। ਅੱਜ ਮੁੱਖ ਮੰਤਰੀ ਹਰ ਥਾਂ ਤੇ ਉਹਨੂੰ ਪੰਜਾਬ ਬਚਾਓ ਯਾਤਰਾ ਉਹਨੂੰ ਸੌਣ ਨਹੀਂ ਦਿੰਦੀ, ਕਿਉਂਕਿ ਹਰ ਥਾਂ ਤੇ ਉਹਦਾ ਬਿਆਨ ਹੁੰਦਾ। ਇੰਨੀ ਉਹਨੂੰ ਪ੍ਰੋਬਲਮ ਹੋ ਰਹੀ ਹੈ ਜਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਸਮਰਥਨ ਮਿਲ ਰਿਹਾ ਇਸ ਯਾਤਰਾ ਨੂੰ। ਪੰਜਾਬ ਬਚਾਉਣ ਦੀ ਲੋੜ ਉਹ ਪੁੱਛਦਾ ਕਿਉਂ ਪਈ? ਮੈਂ ਦੱਸਦਾ ਪੰਜਾਬ ਬਚਾਉਣ ਦੀ ਲੋੜ ਕਿਉਂ ਪਈ। ਅੱਜ ਜਿਸ ਤਰ੍ਹਾਂ ਨਾਲ ਪੰਜਾਬ ਤੇ ਦਿਨ ਬ ਦਿਨ ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ, 1,15,000 ਕਰੋੜ ਰੁਪਏ ਦਾ ਕਰਜ਼ਾ ਅੱਜ ਪੰਜਾਬ ਤੇ ਸਰਕਾਰੀ ਡਾਕੂਮੈਂਟਸ ਰਾਹੀਂ ਇਸ ਸਾਲ ਦੇ ਅੰਤ ਤਾਈਂ ਹੋ ਜਾਣਾ ਹੈ। ਦਿੱਲੀ ਦੀ ਆਪਦੀ ਲੀਡਰਸ਼ਿਪ ਨੂੰ, ਅਰਵਿੰਦ ਕੇਜਰੀਵਾਲ ਨੂੰ ਤੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਸਾਰੇ ਹਿੰਦੁਸਤਾਨ 'ਚ ਪੰਜਾਬ ਦਾ ਖਜ਼ਾਨਾ ਲੁਟਾਇਆ ਜਾ ਰਿਹਾ ਹੈ, ਜਹਾਜ਼ ਪੰਜਾਬ ਵੱਲੋਂ ਦਿੱਤੇ ਜਾ ਰਹੇ ਹੈ, ਨਸ਼ੇ ਦੀ ਦਲਦਲ 'ਚ ਪੰਜਾਬ ਨੂੰ ਧਕੇਲਿਆ ਜਾ ਰਿਹਾ। ਆਮ ਆਦਮੀ ਪਾਰਟੀ ਦਾ ਹਰ ਇੱਕ ਲੀਡਰ ਇਸ ਧੰਦੇ ਦੇ ਵਿੱਚ ਲੱਤਪੱਤ ਹੋ ਗਿਆ। ਪੰਜਾਬ ਦੇ ਕੁਦਰਤੀ ਵਸੀਲਿਆਂ ਦੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਦੇ ਮੰਤਰੀਆਂ ਵੱਲੋਂ, ਐਮਐਲਏਆਂ ਵੱਲੋਂ। ਜਿਹੜੇ ਐਸਟੈਬਲਿਸ਼ਡ ਬਿਜ਼ਨੈਸਸ ਆ ਪੰਜਾਬ 'ਚ, ਮੁੱਖ ਮੰਤਰੀ ਦਾ ਪਰਿਵਾਰ ਉਹਨਾਂ ਕਾਰੋਬਾਰਾਂ ਤੇ ਕਾਬਜ ਹੋਣ ਦੀ ਕੋਸ਼ਿਸ਼ ਕਰ ਰਿਹਾ, ਲੋਕਾਂ ਤੇ ਪਰਚੇ ਦਿੱਤੇ ਜਾ ਰਹੇ ਆ, ਪੰਜਾਬ 'ਚੋਂ ਬਿਜ਼ਨਸ ਭੱਜ ਰਿਹਾ, ਪੰਜਾਬ ਤੋਂ ਜਿਹੜਾ ਨਿਵੇਸ਼ ਹੈ ਉਹ ਭੱਜ ਰਿਹਾ। ਜਿੰਨੇ ਸੋਸ਼ਲ ਵੈਲਫੇਅਰ ਸਕੀਮ ਸੀ, ਲੋਕ ਭਲਾਈ ਦੀਆਂ ਸਕੀਮਾਂ ਸੀ, ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ, ਚਾਹੇ ਸ਼ਗਨ ਸੀ, ਚਾਹੇ ਪੈਨਸ਼ਨ ਸੀ, ਚਾਹੇ ਆਟਾ ਦਾਲ ਸੀ, ਮੁਫਤ ਸਾਈਕਲ ਸੀ, ਸੇਵਾ ਕੇਂਦਰ ਸੀ, ਮੈਂ ਕੀ ਕੀ ਗਿਣਾਵਾਂ, ਸਕਾਲਰਸ਼ਿਪ ਸੀ ਐਸਸੀ ਭਾਈਚਾਰੇ ਵਾਸਤੇ, ਉਹ ਸਾਰਾ ਕੁਝ ਬੰਦ ਹੋ ਗਿਆ। ਸੋ ਪੰਜਾਬ ਬਰਬਾਦੀ ਦੇ ਕੰਢੇ ਤੇ ਆ ਕੇ ਖੜਾ ਤੇ ਅੱਜ ਲੋਕ ਇੱਕੋ ਬੰਦੇ ਵੱਲ ਆਸ ਨਾਲ ਦੇਖ ਰਹੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ। ਇਸ ਕਰਕੇ ਇਸ ਯਾਤਰਾ ਨੂੰ ਐਡਾ ਵੱਡਾ ਹੁੰਗਾਰਾ ਮਿਲਿਆ।
ਉਹ ਕਹਿੰਦੇ ਆ ਕਿ ਇਹਦਾ ਪੰਜਾਬ ਬਚਾਓ ਯਾਤਰਾ ਸਿਰਫ ਨਾਮ ਰੱਖਿਆ ਇਹਨਾਂ ਨੇ, ਆਪਦਾ ਸ਼ਕਤੀ ਪ੍ਰਦਰਸ਼ਨ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਆਪਦਾ ਜਿਹੜਾ ਫਾਇਦਾ ਲੈਣ ਵਾਸਤੇ ਕੰਮ ਕਰ।
ਤੁਸੀਂ ਮੁੱਖ ਮੰਤਰੀ ਦੀ ਗੱਲ ਨੂੰ ਸੀਰੀਅਸਲੀ ਲੈਂਦੇ ਹੋ? ਮੁੱਖ ਮੰਤਰੀ ਤਾਂ ਇਹ ਵੀ ਕਹਿੰਦਾ ਸੀ BMW ਦਾ ਕਾਰਖਾਨਾ ਪੰਜਾਬ 'ਚ ਆ ਗਿਆ। ਮੁੱਖ ਮੰਤਰੀ ਤਾਂ ਗੁਜਰਾਤ 'ਚ ਜਾ ਕੇ ਕਹਿੰਦਾ ਸੀ ਮੈਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਗੋਲਡੀ ਬਰਾੜ ਫੜਿਆ ਗਿਆ। ਮੁੱਖ ਮੰਤਰੀ ਤਾਂ ਰਾਤ ਨੂੰ 8 ਵਜੇ ਤੋਂ ਬਾਅਦ ਦਾਰੂ ਦਾ ਡੱਕ ਕੇ ਪਤਾ ਨਹੀਂ ਕੀ ਕੁਝ ਕਹਿ ਦਿੰਦਾ। ਤੁਸੀਂ ਉਸ ਬੰਦੇ ਦੀ ਗੱਲ ਨੂੰ ਸੀਰੀਅਸਲੀ ਲੈਂਦੇ ਹੋ? ਇਹ ਜੋ ਯਾਤਰਾ ਹੈ, ਇਹ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਇਸ ਮਾੜੇ ਜਿਹੜਾ ਸ਼ਾਸਨ ਹੈ ਉਹਦੇ ਚੋਂ ਕੱਢਣ ਵਾਸਤੇ ਕੀਤੀ ਜਾ ਰਹੀ ਹੈ।
ਵੇਖੇ ਰੋਮਾਣਾ ਸਾਹਿਬ, ਕਿੰਨੇ ਕੋਈ ਹਜੂਮ ਦਾ ਕੋਈ ਕੈਲਕੂਲੇਸ਼ਨ ਨਹੀਂ ਲਾ ਸਕਦੇ। ਜੋ ਲੋਕ ਆਏ ਆ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਆ, ਉਹਨਾਂ ਦਿਨਾਂ ਦੇ ਵਿੱਚ ਇੰਨੀ ਗਰਮੀ ਅੱਜ ਵੀ ਤੁਸੀਂ ਵੇਖ ਰਹੇ ਹੋ ਤੇ ਸਿਆਸੀ ਤੌਰ ਪਾਰਾ ਵੀ ਭਖਿਆ ਪਿਆ। ਪਰਮਾਤਮਾ ਦੀ ਮਿਹਰ ਨਾਲ ਪੰਜਾਬ ਦਾ ਸਭ ਤੋਂ ਵਧੀਆ ਜੇ ਰੋਡ ਸ਼ੋਅ ਰਹੂਗਾ ਤਾਂ ਅਸੀਂ ਉਮੀਦ ਕਰਦੇ ਹਾਂ ਫਰੀਦਕੋਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਵਧੀਆ ਸਵਾਗਤ ਹੋਊ।
ਤੁਹਾਨੂੰ ਨਾਮ ਇਹ ਕਿਉਂ ਦੇਣਾ ਪਿਆ ਪੰਜਾਬ ਬਚਾਓ ਯਾਤਰਾ?
ਯਾਰ ਪੰਜਾਬ ਦੇਖੋ, ਹੁਣ 2 ਸਾਲਾਂ 'ਚ ਤੁਸੀਂ ਹੁਣ ਆਪ ਦੱਸੋ ਵੀ ਹਰ ਵਰਗ ਇੱਥੇ ਗੁੰਡਿਆਂ ਦਾ, ਮਾੜੇ ਅਨਸਰਾਂ ਦਾ ਕਿੰਨਾ ਬੋਲਬਾਲਾ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਗੁੰਡਾ ਕਿਸ ਪਾਸੋਂ ਆ ਕੇ ਜੇਲ੍ਹਾਂ 'ਚੋਂ ਇੰਟਰਵਿਊ ਕਰ ਰਹੇ ਆ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਸਮਝ ਨਹੀਂ ਲੱਗਦੀ ਵੀ ਰਾਤ ਨੂੰ ਕਿਹੜੇ ਬੰਦੇ ਨੇ ਹਨੇਰੇ ਹੋਏ ਤੇ ਕਿਹਨੂੰ ਕਿੱਥੇ ਲੁੱਟਿਆ ਜਾਣਾ। ਲਾਅ ਐਂਡ ਆਰਡਰ ਤੇ ਜਮਾਂ ਫੇਲ ਹੋ ਚੁੱਕਿਆ ਪੰਜਾਬ ਦਾ ਇਹਦੇ ਵਾਸਤੇ।
2024 ਦੀਆਂ ਚੋਣਾਂ ਦਾ ਤਾਂ ਨਹੀਂ ਫਾਇਦਾ ਲੈਣ ਜਾ ਰਹੇ?
ਨਹੀਂ, 2024 ਦੀਆਂ ਦੇਖੋ ਲੋਕਾਂ ਨੇ ਵੋਟਾਂ ਪਾਣੀਆਂ, ਜਿੱਥੇ ਲੋਕਾਂ ਦਾ ਮਨ ਹੋਇਆ ਲੋਕ ਵੋਟ ਉੱਥੇ ਹੀ ਪਾਉਣਗੇ। ਪਰ ਆਹ ਵੀ ਲੋਕ ਹੁਣ ਇਸ ਚੀਜ਼ ਸਮਝ ਚੁੱਕਿਆ ਵੀ ਪੰਜਾਬ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੀ ਆਪਦੀ ਪਾਰਟੀ ਹੈ ਤੇ ਉਸ ਸੰਬੰਧ ਦੇ ਵਿੱਚ ਲੋਕ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਮਰਥਨ ਦੇਣ ਨੂੰ ਬਾਹਰ ਆਏ।